ਵੋਟ ਚੋਰੀ ਤੋਂ ਬਾਅਦ ਹੁਣ ਇਹਨਾਂ ਨੇ ਰਾਸ਼ਨ ਕਾਰਡ ਕੱਟਣ ਦੀ ਸਕੀਮ ਬਣਾਈ ਹੋਈ ਹੈ। ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦਾ ਡਾਟਾ ਅਲੱਗ-ਅਲੱਗ ਲੈ ਕੇ ਜਿਹੜਾ ਆ, ਉਹ ਡਾਟੇ ਦੇ ਵਿੱਚ ਜਾ ਕੇ ਤੇ ਤੁਹਾਡਾ ਡਾਟਾ ਉਹਨਾਂ ਨੇ ਹੋਰ ਪਾਸੇ ਯੂਜ਼ ਕਰਨਾ ਹੈ। ਤੇ ਸਾਰਿਆਂ ਨੂੰ ਦੱਸਿਆ ਜਾਂਦਾ ਵੀ ਭਾਜਪਾ ਦੇ ਕਿਸੇ ਵੀ ਬੰਦੇ ਨੇ ਉਹਦੀ ਜਿਹੜੀ ਉਹਦੀ ਸਾਜ਼ਿਸ਼ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਆਉਣਾ ਨਹੀਂ ਹੈ। ਤੇ ਖਿਆਲ ਰੱਖਣਾ ਸਾਰਿਆਂ ਨੇ। ਠੀਕ ਹੈ ਜੀ? ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਬਿੰਦਰ ਭਾਜੀ ਹੋਣੀ ਹੈ ਸਾਡੇ, ਇਹਨਾਂ ਨੂੰ ਦੱਸਣਾ, ਮੈਂ ਬਲਾਕ ਪ੍ਰਧਾਨ ਆ, ਮੈਨੂੰ ਦੱਸਣਾ, ਸਾਡੇ ਕੋਆਰਡੀਨੇਟਰ ਸਾਹਿਬ ਖੜੇ ਨੇ, ਇਹਨਾਂ ਨੂੰ ਦੱਸਣਾ। ਹਾਂਜੀ, ਤੇ ਆਹ ਪ੍ਰਧਾਨ ਸਾਹਿਬ ਨੇ, ਠੀਕ ਹੈ ਜੀ, ਇਹਨਾਂ ਭਾਜੀ ਹੋਣਾਂ ਨੂੰ ਦੱਸਣਾ, ਬਲਜਿੰਦਰ ਭਾਈ, ਸਰਪੰਚ ਸਾਹਿਬ ਸਾਡੇ ਖੜੇ ਨੇ, ਕਿਸੇ ਨੂੰ ਵੀ, ਆਹ ਸਾਰੇ ਪਿੰਡ ਵਾਸੀਆਂ ਨੂੰ ਆਪਾਂ ਸੂਚਿਤ ਕਰ ਰਹੇ ਹਾਂ ਵੀ ਸਰਪੰਚ ਸਾਹਿਬ ਦੀ ਨੌਲੇਜ ਦੇ ਵਿੱਚ ਹੋਣਾ ਚਾਹੀਦਾ।
ਅਪਰੂਵਲ ਨਹੀਂ ਦੇਣੀ ਸਰਪੰਚ ਸਾਹਿਬ।
ਕਿਸੇ ਨੂੰ ਅਪਰੂਵਲ ਨਹੀਂ ਦੇਣੀ ਤੁਸੀਂ ਵੀ। ਪ੍ਰੋਬਲਮ ਆਉਂਦੀ ਸਾਨੂੰ ਦੱਸਿਓ, ਪੁਲਿਸ ਸਾਡੇ ਨਾਲ ਆ, ਅਸੀਂ ਉਹ ਬੰਦੇ ਨੂੰ ਉਸ ਤੇ ਕਾਰਵਾਈ ਕਰਾਂਗੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਖਿੱਚ ਲਓ, ਖਿੱਚ ਲਓ ਫੋਟੋ।
ਸਾਡੀ ਬੇਨਤੀ ਹੈ ਜੀ, ਅਸੀਂ ਤੁਹਾਡੇ ਕੋਲ ਅੱਜ ਪਿੰਡ ਵਿਸੀਆਂ ਦੇ ਵਿੱਚ ਆਏ ਹਾਂ ਤੇ ਇਹ ਜਿਹੜਾ ਅਸੀਂ ਅੱਜ ਇੱਕ ਤੁਹਾਨੂੰ ਮੁੱਦਾ ਦੱਸ ਰਹੇ ਹਾਂ ਕਿ ਵੋਟ ਚੋਰੀ ਤੋਂ ਬਾਅਦ ਹੁਣ ਭਾਜਪਾ ਸਰਕਾਰ ਦੀ ਇੱਕ ਨਵੀਂ ਚਾਲ ਚੱਲੀ ਆ, ਰਾਸ਼ਨ ਚੋਰੀ। ਰਾਸ਼ਨ ਚੋਰੀ ਦੇ ਵਿੱਚ ਕੀ ਆ ਕਿ ਸਾਡੇ ਪੰਜਾਬ ਦੇ ਉਹਨਾਂ ਵੱਲੋਂ ਲਗਭਗ 10 ਤੋਂ 15 ਲੱਖ ਕਾਰਡ ਜਿਹੜੇ ਆ ਕੱਟੇ ਜਾ ਰਹੇ ਆ, ਬਹੁਤ ਜ਼ਿਆਦਾ ਹੀ ਆ। ਤੇ ਉਹ ਜਿਹੜੇ ਕਾਰਡ ਕੱਟੇ ਜਾ ਰਹੇ ਆ, ਉਹਦਾ ਮਕਸਦ ਸਿਰਫ ਇਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨਾ। ਜਦੋਂ ਬਾਅਦ ਵਿੱਚ ਆਉਣੇ ਆ ਤੇ ਇਹਨਾਂ ਨੂੰ ਨਹੀਂ ਕਹਿਣਾ ਅਸੀਂ ਜੋੜਨਾ ਆ। ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਆਉਂਦਾ ਆ, ਜਿੱਦਾਂ ਸਰਪੰਚ ਸਾਹਿਬ ਹੈਗੇ, ਸਰਪੰਚ ਸਾਹਿਬ ਨੂੰ ਪਤਾ ਹੋਣਾ ਚਾਹੀਦਾ, ਕੋਈ ਬੰਦਾ ਆਣ ਕੇ ਪਿੰਡ ਦੇ ਵਿੱਚ ਕੈਂਪ ਲਾਉਂਦਾ ਆ, ਕੁਝ ਵੀ ਕਰਦਾ ਆ, ਸਰਪੰਚ ਸਾਹਿਬ ਨੂੰ ਪਤਾ ਹੋਣਾ ਚਾਹੀਦਾ। ਆਹ ਸਾਡੇ ਕੁਲਵੀਰ ਭਾਜੀ ਉਹਨਾਂ ਨੂੰ ਆਪਾਂ ਹੁਣ ਇੱਥੇ ਨਿਯੁਕਤ ਕੀਤਾ ਆ, ਇਹ ਇੱਕ ਕਮੇਟੀ ਵੀ ਨਿਯੁਕਤ ਕੀਤੀ ਆ, VCD committee, civil defence committee ਨਿਯੁਕਤ ਕੀਤੀ ਆ। ਸਾਰਿਆਂ ਦੀ ਇੱਕ ਡਿਊਟੀ ਬਣਦੀ ਆ ਵੀ ਕੋਈ ਵੀ ਬੰਦਾ ਆਣ ਕੇ ਕੋਈ ਕੈਂਪ ਮੰਡੀ ਆਏ ਆ ਜੀ। ਸਾਡੀ ਬੇਨਤੀ ਆ ਜੀ ਵੀ ਜਿੱਦਾਂ ਭਾਜਪਾ ਦਾ ਅੱਜ ਕੱਲ੍ਹ ਇੱਕ ਨਵਾਂ ਸਟੰਟ ਚੱਲ ਰਿਹਾ ਆ, ਵੋਟ ਚੋਰੀ ਤੋਂ ਬਾਅਦ ਰਾਸ਼ਨ ਚੋਰੀ, ਤੇ ਉਹਦੇ ਸੰਬੰਧ ਵਿੱਚ ਅਸੀਂ ਅਵੇਅਰਨੈਸ ਕਰਨ ਕੈਂਪ ਲਾਉਣ ਵਾਸਤੇ ਆਏ ਆ ਕਿ ਤੁਸੀਂ ਸਾਰਿਆਂ ਨੂੰ ਇੱਕ ਦੱਸ ਰਹੇ ਆ ਕਿ ਜਿੱਦਾਂ ਇਹਨਾਂ ਨੇ ਬਿਹਾਰ ਦੇ ਵਿੱਚ ਇਹਨਾਂ ਨੇ ਲੋਕਾਂ ਦੇ 85 ਲੱਖ ਬੰਦਿਆਂ ਦੇ ਨਾਂ ਵੋਟਾਂ ਦੇ ਕੱਟੇ ਆ, ਤੇ ਪੰਜਾਬ ਦੇ ਵਿੱਚ ਹੁਣ ਇਹ 10-15 ਲੱਖ ਤੋਂ ਉੱਪਰ ਜਿਹੜੇ ਬੰਦਿਆਂ ਦੇ ਇਹਨਾਂ ਨੇ ਨਾਂ ਰਾਸ਼ਨ ਕਾਰਡ ਦੇ ਕੱਟ ਰਹੇ ਆ, ਕਰ ਦਿੱਤੇ ਗਏ ਆ। ਤੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਆ ਕਿ ਅਸੀਂ ਤੁਹਾਡੇ ਰਾਸ਼ਨ ਕਾਰਡ ਬਣਾ ਦੇਵਾਂਗੇ, ਤੁਹਾਡੇ ਅਸੀਂ ਕੋਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਾਂ ਤੁਹਾਡੇ ਆਹ ਕੰਮ ਕਰਾ ਦਾਂਗੇ। ਇਹ ਤੁਹਾਡਾ ਡਾਟਾ ਇਕੱਠਾ ਕਰਕੇ ਤੇ ਤੁਹਾਡੇ ਨਾਲ ਇਹ ਧੋਖਾਧੜੀ ਕਰ ਰਹੇ ਆ, ਠੀਕ ਹੈ ਜੀ। ਤੇ ਕੋਈ ਵੀ ਪਿੰਡ ਦੇ ਵਿੱਚ ਕੋਈ ਬੰਦਾ ਕੈਂਪ ਲਾਉਂਦਾ ਆ, ਕੋਈ ਆਉਂਦਾ ਆ, ਤੇ ਉਹ ਸਰਪੰਚ ਸਾਹਿਬ ਨੂੰ ਪਤਾ ਹੋਣਾ ਚਾਹੀਦਾ। ਜਿੰਨੇ ਵੀ ਨਗਰ ਨਿਵਾਸੀ ਖੜੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਸਰਪੰਚ ਸਾਹਿਬ ਨੂੰ ਦੱਸਣ, ਸਰਪੰਚ ਸਾਹਿਬ ਸਾਨੂੰ ਦੱਸਣ। ਮੈਂ ਬਲਾਕ ਪ੍ਰਧਾਨ ਆ, ਸਾਡੇ ਕੋਆਰਡੀਨੇਟਰ ਸਾਹਿਬ ਖੜੇ ਆ, ਸਾਡੇ ਬਿੰਦਾ ਭਾਜੀ ਹੁਣੇ ਜ਼ਿਲ੍ਹਾ ਵਾਈਸ ਪ੍ਰਧਾਨ ਖੜੇ ਆ। ਤੇ ਤੁਸੀਂ ਸਾਡੇ ਨਾਲ ਸੰਪਰਕ ਰੱਖਣਾ, ਪੁਲਿਸ ਤੁਹਾਡੇ ਨਾਲ ਆ, ਤੁਹਾਡੇ ਨਾਲ ਆਹ ਦੇਖੋ ਪੁਲਿਸ ਨਾਲ ਆਈ ਹੋਈ ਆ।
ਕੋਈ ਵੀ ਕਿਤੇ ਕੋਈ ਗੱਲਬਾਤ ਹੁੰਦੀ ਹੈ, ਸਾਨੂੰ ਦੱਸੋ ਤਾਂ ਕਿ ਉਹਨਾਂ ਤੇ ਅਸੀਂ ਕਾਰਵਾਈ ਕਰ ਸਕੀਏ।
ਕਿਤੇ ਜ਼ਰੂਰਤ ਆ, ਤੁਸੀਂ ਉਹਦੇ ਕੋਲ ਚਲੇ ਜਾਓ, ਆਪਾਂ ਤਾਂ ਤੁਹਾਨੂੰ ਆਪਣੀ ਨਹੀਂ ਦਿੰਦੇ, ਥੱਲੇ ਆਪਾਂ ਪਹਿਲੇ ਕੰਮ ਕਰ ਲੈਂਦੇ। ਜੇ ਕਿਤੇ ਕੰਮ ਅੜਦਾ ਤੇ ਆਪਾਂ ਉਹਨਾਂ ਕੋਲ ਹੀ ਜਾ ਸਕਦੇ ਹਾਂ।
ਕਰਕੇ ਇਕੱਠੇ ਹੋਏ ਆ ਕਿ ਭਾਜਪਾ ਸਰਕਾਰ ਦੀ ਜਿਹੜੀ
ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੇ ਹਰੀਪੁਰ ਇੱਥੇ ਆਏ ਆ ਕਿਉਂਕਿ ਜਿਹੜੀ ਭਾਜਪਾ ਸਰਕਾਰ ਆ, ਉਹ ਜਿਹੜਾ ਧੱਕੇਸ਼ਾਹੀ ਜਿਸ ਤਰ੍ਹਾਂ ਉਹਨਾਂ ਦਿੱਲੀ ਵਿੱਚ ਕੀਤੀ, ਉਹ ਉਹਨਾਂ ਦਾ ਜਿਹੜਾ ਏਜੰਡਾ ਹੈ, ਉਸੇ ਏਜੰਡੇ ਨੂੰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਮਤਲਬ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਏਜੰਡੇ ਤਹਿਤ ਇਹਨਾਂ ਨੇ ਲੱਖਾਂ ਹੀ ਵੋਟਾਂ ਕੱਟੀਆਂ ਆ ਤੇ ਉਹ ਪਿੰਡਾਂ ਦੇ ਵਿੱਚ ਆਉਂਦੇ ਆ, ਗਰੀਬ ਲੋਕਾਂ ਨੂੰ, ਜਿਹੜੇ ਮਤਲਬ ਜ਼ਰੂਰਤਮੰਦ ਆ, ਉਹਨਾਂ ਨੂੰ ਕਹਿੰਦੇ ਤੁਹਾਡੀ ਅਸੀਂ ਕੋਈ ਹੈਲਪ ਕਰਾਂਗੇ। ਉਹਨਾਂ ਤੋਂ ਉਸ ਤਰੀਕੇ ਦੇ ਨਾਲ ਆਈਡੀਆਂ ਦੇ ਮਤਲਬ ਲੈ ਲੈਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਲੈ ਲੈਂਦੇ, ਡਾਟਾ ਚੋਰੀ ਕਰਦੇ ਆ। ਉਹਦੇ ਇਕੱਠਾ ਕਰਕੇ ਡਾਟਾ ਜਿਹੜਾ, ਉਹਦੇ ਆਧਾਰ ਤੇ ਇਹਨਾਂ ਨੇ ਲਗਭਗ 50,000 ਜਿਹਨਾਂ ਨੂੰ ਦਾਣਾ, ਦਾਲ 50-50 ਹਜ਼ਾਰ ਪੰਜਾਬ ਦੇ ਵਿੱਚ ਲਗਭਗ ਇਹਨਾਂ ਨੇ ਪੰਜਾਬ ਦੇ ਵਿੱਚ ਕੈਂਸਲ ਕਰ ਦਿੱਤਾ, ਜਿਹੜਾ ਮਤਲਬ ਜਿਨ੍ਹਾਂ ਨੂੰ ਦਾਣੇ ਮਿਲਦੇ ਆ। ਔਰ ਉਹਦੇ ਏਜੰਡੇ ਤਹਿਤ ਰੁਕੇ ਨਹੀਂ ਹੈਗੇ, ਉਹ ਪਿੰਡਾਂ ਦੇ ਵਿੱਚ ਜਾਂਦੇ ਆ ਹਜੇ ਵੀ, ਮਤਲਬ ਉਹ ਕੈਂਪ ਲਾਉਂਦੇ ਆ ਪਿੰਡਾਂ ਦੇ ਵਿੱਚ। ਜੇ ਕਿਤੇ ਆਉਣ ਤੇ ਆਪਾਂ ਪਹਿਲੀ ਗੱਲ ਤਾਂ ਉਹਨਾਂ ਦਾ ਕੈਂਪ ਨਹੀਂ ਲੱਗਣ ਦੇਣਾ। ਜੇ ਮਤਲਬ ਕੋਈ ਕਿਸੇ ਤਰੀਕੇ ਨਾਲ ਆਪਣਾ ਬੰਦਾ ਚੱਲ ਜਾਂਦਾ ਤੇ ਉਹਨਾਂ ਨੂੰ ਆਪਾਂ ਆਇਡੈਂਟੀਟੀ ਨਹੀਂ ਦੇਣੀ। ਉਹ ਆਇਡੈਂਟੀਟੀ ਆਪਣੀ ਚੋਰੀ ਕਰਕੇ ਬਾਅਦ ਦੇ ਵਿੱਚ ਵੋਟਾਂ ਵੀ ਕੱਟਦੇ ਆ ਉਹਦੇ ਤਹਿਤ, ਤੇ ਉਹਦੇ ਤਹਿਤ ਜਿਹੜੇ ਮਤਲਬ ਆਪਣੀ ਰਾਸ਼ਨ ਕਾਰਡ ਆ, ਉਹ ਵੀ ਕੱਟ ਰਹੇ ਆ। ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਖੜੀ ਆ, ਪਰ ਆਪਾਂ ਨੂੰ ਪਿੰਡ ਦੇ ਸਹਿਯੋਗ ਦੀ ਲੋੜ ਆ। ਅਗਰ ਉਹ ਪਿੰਡ ਦੇ ਵਿੱਚ ਆਉਣ, ਆਪਾਂ ਵੜਨ ਨਹੀਂ ਦੇਣਾ ਤਾਂ ਕਿ ਆਪਣਾ ਨੁਕਸਾਨ ਨਾ ਹੋ ਸਕੇ। ਸੋ ਬਾਕੀ ਦੀ ਸੱਤੋਵਾਲ ਸਾਹਿਬ ਜੀ ਹੁਣੀ ਤੁਹਾਨੂੰ ਦੱਸਦੇ ਆ ਗੱਲਬਾਤ।
ਇਹਦੇ ਬਸ ਜਿੱਦਾਂ ਕਿ ਕੋਆਰਡੀਨੇਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਤੇ ਸਰਪੰਚ ਸਾਹਿਬ ਖੜੇ ਆ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਇੱਧਰ ਪਤਾ ਲੱਗਦਾ ਵੀ ਕਿਤੇ ਕੈਂਪ ਚੱਲਦਾ, ਭਾਜਪਾ ਵਾਲਿਆਂ ਨੇ ਕੈਂਪ ਲਾਇਆ ਆ, ਆਪਾਂ ਉਹ ਕੰਮ ਨਹੀਂ ਹੋਣ ਦੇਣਾ। ਸਰਪੰਚ ਸਾਹਿਬ ਨੂੰ ਦੱਸੋ। ਮੈਂ ਬਲਾਕ ਪ੍ਰਧਾਨ ਆ, ਮੇਰਾ ਨੰਬਰ 7333383867, ਠੀਕ ਹੈ ਜੀ। ਮੈਨੂੰ ਦੱਸ ਸਕਦੇ ਹੋ, ਕੋਆਰਡੀਨੇਟਰ ਸਾਹਿਬ ਨੂੰ ਦੱਸ ਸਕਦੇ ਹੋ, ਕਿਸੇ ਤਰ੍ਹਾਂ ਵੀ ਸਾਨੂੰ ਇਹ ਸੂਚਨਾ ਦਿਓ, ਅਸੀਂ ਉਹਨਾਂ ਨੂੰ ਆਣ ਕੇ ਰੋਕਾਂਗੇ ਤਾਂ ਕਿ ਕਿਸੇ ਗਰੀਬ ਦਾ ਜਿਹੜਾ ਆ ਰਾਸ਼ਨ ਕਾਰਡ ਨਾ ਕੱਟਿਆ ਜਾਵੇ, ਠੀਕ ਹੈ ਜੀ। ਤੇ ਇਹ ਆਪਾਂ ਜਿੰਨੇ ਵੀ ਆ ਜਿਹੜੇ ਆਪਾਂ ਲੋਕਾਂ ਦੇ ਦਰਜ ਕਰਾਉਣੇ ਆ, ਨਾ ਕਿ ਕਿਸੇ ਦੇ ਕਟਾਉਣੇ ਆ। ਧੰਨਵਾਦ ਜੀ ਸਰ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਿਹੜੀ ਇਹਦੇ ਨਾਲ ਨਾਲ ਬੀਜੇਪੀ ਸਰਕਾਰ ਜਿਹੜੀ ਹੈ ਪਿੰਡਾਂ ਦੇ ਵਿੱਚ ਜਾ ਕੇ ਪਹਿਲਾਂ ਵੋਟ ਚੋਰੀਆਂ ਕੀਤੀਆਂ ਤੇ ਹੁਣ ਉਹ ਰਾਸ਼ਨ ਚੋਰੀ ਕਰ ਰਹੇ ਆ। ਤੁਹਾਡਾ ਰਾਸ਼ਨ ਕਟਾਉਣ ਵਾਸਤੇ ਤੁਹਾਡਾ ਗਲਤ ਡਾਟਾ ਲੈ ਰਹੇ ਆ। ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਪਿੰਡ ਦੇ ਵਿੱਚ ਆਣ ਕੇ ਬੀਜੇਪੀ ਦਾ ਬੰਦਾ ਕੋਈ ਕੈਂਪ ਲਾਉਂਦਾ ਆ ਤੇ ਸਰਪੰਚ ਸਾਹਿਬ ਨੂੰ, ਇੱਧਰ ਲਾਡੀ ਭਾਜੀ ਹੁਣੀ ਆ, ਆਪਾਂ ਇਹਨਾਂ ਨੂੰ ਪ੍ਰਧਾਨ ਲਾਇਆ, ਮੈਂ ਇੱਧਰ ਬਲਾਕ ਪ੍ਰਧਾਨ ਆ, ਸਾਡੇ ਕੋਆਰਡੀਨੇਟਰ ਸਾਹਿਬ ਆ, ਸਾਡੇ ਬਿੰਦੇ ਭਾਜੀ ਹੁਣੀ ਆ, ਜ਼ਿਲ੍ਹਾ ਵਾਈਸ ਪ੍ਰਧਾਨ, ਸਾਨੂੰ ਦੱਸੋ, ਪੁਲਿਸ ਤੁਹਾਡੇ ਨਾਲ ਆ।
ਠੀਕ ਹੈ ਜੀ, ਸਾਨੂੰ ਪਤਾ ਹੁਣ, ਹਾਂਜੀ, ਨਾਲ ਆ, ਸਾਨੂੰ ਦੱਸੋ, ਅਸੀਂ ਲੈ ਕੇ ਆਵਾਂਗੇ ਉਹਨਾਂ ਨੂੰ, ਠੀਕ ਹੈ ਨਾ? ਕਿਸੇ ਨੂੰ ਆਪਣਾ ਗਲਤ ਡਾਟਾ ਨਹੀਂ ਦੇਣਾ। ਉਹ ਤੁਹਾਡੇ ਰਾਸ਼ਨ ਕਾਰਡ, ਉਹਨਾਂ ਨੇ 8 ਤੋਂ 10 ਲੱਖ ਕਾਰਡ ਕਟਾ ਚੁੱਕੇ ਆ। 8 ਤੋਂ 10 ਲੱਖ ਕਾਰਡ ਕਟਾਤਾ ਹੈ ਉਹਨਾਂ ਨੇ। ਉਹ ਮੁੜ ਕੇ ਉਹ ਡਾਟਾ ਲੈ ਕੇ ਗਲਤ ਕੰਮ ਯੂਜ਼ ਕਰਨਾ ਉਹਨਾਂ ਨੇ। ਇਸ ਕਰਕੇ ਕਿਸੇ ਨੂੰ ਆਪਣਾ ਡਾਟਾ ਨਹੀਂ ਦੇਣਾ। ਜਿਹੜਾ ਵੀ ਆਊਗਾ, ਸਾਡਾ ਸਰਕਾਰੀ ਬੰਦਾ ਆਊਗਾ, ਤੁਹਾਡੀ ਇਹ ਫੈਸਿਲਿਟੀ BDO ਦਫ਼ਤਰ ਦੇ ਥਰੂ, ਸਰਪੰਚ ਸਾਹਿਬ ਦੇ ਥਰੂ ਕੰਮ ਹੋਏਗਾ। ਬਸ ਇੰਨੀ ਬੇਨਤੀ ਹੈ ਜੀ। ਵੋਟ ਕਟਾਈ ਹੈ ਤੇ ਹੁਣ ਪੰਜਾਬ ਦੇ ਵਿੱਚ ਆਣ ਕੇ ਇਹਨਾਂ ਨੇ 8 ਤੋਂ 10 ਲੱਖ ਰਾਸ਼ਨ ਕਾਰਡ ਕੱਟੇ ਆ। ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦਾ ਗਲਤ ਡਾਟਾ ਲੈ ਰਹੀ ਹੈ। ਕਿਸੇ ਨੇ ਵੀ ਕਿਸੇ ਨੂੰ ਕੋਈ ਡਾਟਾ ਨਹੀਂ ਦੇਣਾ। ਕੋਈ ਵੀ ਪਿੰਡ ਦੇ ਵਿੱਚ ਕੈਂਪ ਲੱਗਦਾ ਹੈ, ਸਰਪੰਚ ਸਾਹਿਬ ਨੂੰ ਦੱਸੋ, ਸਾਡੇ ਕੋਆਰਡੀਨੇਟਰ ਸਾਹਿਬ ਨੇ, ਸਿੰਘ ਨੇ ਆਰਜੀ, ਇਹਨਾਂ ਨੂੰ ਦੱਸਣਾ, ਸਾਡੇ ਜ਼ਿਲ੍ਹਾ ਵਾਈਸ ਪ੍ਰਧਾਨ ਸਾਡੇ ਗਰੇਵਾਲ ਜੀ ਨੇ, ਇਹਨਾਂ ਨੂੰ ਦੱਸਣਾ, ਮੈਂ ਬਲਾਕ ਪ੍ਰਧਾਨ ਆ, ਮੈਨੂੰ ਦੱਸਿਓ, ਠੀਕ ਹੈ ਜੀ। ਕੋਈ ਵੀ ਗੱਲਬਾਤ ਹੁੰਦੀ ਹੈ, ਸਾਡੇ ਸੈਕਟਰੀ ਇੱਥੇ ਆਪਣੇ ਪ੍ਰਧਾਨ ਬਣਾਏ ਹੋਏ ਆਪਣੇ ਲਾਡੀ ਜੀ ਭਾਜੀ, ਇਹਨਾਂ ਨੂੰ ਤੁਸੀਂ ਦੱਸੋ। ਸਾਡੇ ਤੱਕ ਇਹ ਚੀਜ਼ ਪਹੁੰਚਣੀ ਚਾਹੀਦੀ ਹੈ। ਕੋਈ ਵੀ ਬੰਦਾ ਪਿੰਡ ਦੇ ਵਿੱਚ ਕੈਂਪ ਲਾਉਂਦਾ ਹੈ, ਸਾਨੂੰ ਪਤਾ ਹੋਣਾ ਚਾਹੀਦਾ ਤੇ ਉਹਨੂੰ ਉਠਾਉਣਾ ਸਾਡਾ ਕੰਮ ਹੈ। ਕਿਸੇ ਨੂੰ ਆਪਣਾ ਡਾਟਾ ਨਹੀਂ ਦੇਣਾ। ਇਹਨਾਂ ਨੇ ਤੁਹਾਡਾ ਸਾਰਾ ਜਿੰਨੇ ਵੀ ਆ ਤੁਹਾਡੀਆਂ ਵੋਟਾਂ ਦੇ ਨਾਲ ਨਾਲ ਇਹਨਾਂ ਨੇ ਤੁਹਾਡਾ ਸਾਰਾ ਰਾਸ਼ਨ ਦਾ ਕਟਾ ਰਹੇ ਆ ਤੇ ਆਪਾਂ ਕਿਸੇ ਦਾ ਰਾਸ਼ਨ ਕਟਾਉਣਾ ਨਹੀਂ ਹੈ। ਜਿਨ੍ਹਾਂ ਦੇ ਨਹੀਂ ਚੜ੍ਹੇ, ਅਸੀਂ ਉਹ ਵੀ ਚੜ੍ਹਾਉਣੇ ਆ। ਮਾਨ ਸਾਹਿਬ ਨੇ 6 ਮਹੀਨੇ ਦਾ ਸਮਾਂ ਮੰਗਿਆ ਵੀ KYC ਆਪਾਂ ਕਰਾਵਾਂਗੇ ਤੇ KYC ਕਰਾ ਕੇ ਉਹ ਤੁਹਾਡੇ ਆਪਾਂ ਦੁਬਾਰਾ ਰੀਨਿਊ ਕਾਰਡ ਕਰਾਵਾਂਗੇ, ਠੀਕ ਹੈ ਜੀ। ਧੰਨਵਾਦ ਜੀ ਸਾਰਿਆਂ ਦਾ। ਬੀਬੀਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਲਿਸਤੀਵਾਲ ਪਿੰਡ ਵਾਸੀਆਂ ਨੂੰ ਤੁਹਾਡਾ ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਨੂੰ ਇੱਕ ਦੱਸਣਾ ਚਾਹੁੰਦੇ ਹਾਂ ਵੀ ਭਾਜਪਾ ਸਰਕਾਰ ਵੱਲੋਂ ਜਿੱਦਾਂ ਪਹਿਲਾਂ ਬਿਹਾਰ ਦੇ ਵਿੱਚ ਇਹਨਾਂ ਨੇ ਲੋਕਾਂ ਦੀਆਂ ਵੋਟਾਂ ਚੋਰੀ ਕੀਤੀਆਂ ਨੇ ਤੇ ਲਗਭਗ 85 ਲੱਖ ਬੰਦਿਆਂ ਦੇ ਵੋਟਰ ਕਾਰਡ ਕੱਟੇ ਗਏ ਬਿਹਾਰ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਇਹਨਾਂ ਨੇ 8 ਤੋਂ 10 ਲੱਖ ਬੰਦਿਆਂ ਦਾ ਸਾਡਾ ਰਾਸ਼ਨ ਕਾਰਡ ਕੱਟ ਦਿੱਤਾ, ਠੀਕ ਹੈ ਜੀ। ਉਹ ਹੁਣ ਪਿੰਡਾਂ ਦੇ ਵਿੱਚ ਆਣ ਕੇ ਡਾਟੇ ਇਕੱਠੇ ਕਰ ਰਹੇ ਆ। ਕਿਸੇ ਵੀ ਬੰਦੇ ਨੇ ਆਪਣਾ ਡਾਟਾ ਨਹੀਂ ਦੇਣਾ। ਕਿਸੇ ਦਾ ਰਾਸ਼ਨ ਕਾਰਡ ਕੱਟਿਆ ਜਾਂਦਾ, ਫਿਰ ਆਮ ਆਦਮੀ ਪਾਰਟੀ ਨੂੰ ਨਹੀਂ ਕਹਿਣਾ, ਠੀਕ ਹੈ ਜੀ। ਹਾਂ, ਸਾਡੇ ਮਾਨ ਸਾਹਿਬ ਨੇ ਕਹਿ ਤਾ ਆ ਵੀ 6 ਮਹੀਨੇ ਦੇ ਵਿੱਚ KYC ਕਰਾ ਕੇ ਅਸੀਂ ਉਹ ਰਾਸ਼ਨ ਕਾਰਡ ਜਿਹੜੇ ਦੁਬਾਰਾ ਲਵਾਵਾਂਗੇ। ਅਗਰ ਕਿਸੇ ਦਾ ਕੱਟਿਆ ਜਾਂਦਾ, ਸਾਨੂੰ ਦੱਸੋ, ਕੋਈ ਗੱਲਬਾਤ ਹੁੰਦੀ ਹੈ, ਕਿਸੇ ਕੋਲ ਨਹੀਂ ਜਾਣਾ। ਅਸੀਂ ਆਵਾਂਗੇ, ਸਾਡੇ ਜਿੱਦਾਂ BDO ਤੋਂ ਬਲਾਕ ਤੋਂ ਆਏ ਹੋਏ ਆ, ਇਹ ਆਉਣਗੇ, ਮੈਂ ਆਊਂਗਾ, ਬਲਾਕ ਪ੍ਰਧਾਨ ਆਊਗਾ, ਸਾਡੇ ਕੋਆਰਡੀਨੇਟਰ ਸਾਹਿਬ ਆਉਣਗੇ, ਮਤਲਬ ਪਾਰਟੀ ਦੇ ਬੰਦੇ ਆਣਗੇ, ਦਫ਼ਤਰ ਦੇ ਬੰਦੇ ਆਣ ਕੇ ਕੰਮ ਕਰਕੇ ਜਾਣਗੇ। ਜੇ ਕੋਈ ਪਿੰਡ ਦੇ ਵਿੱਚ ਕੈਂਪ ਲਾਉਂਦਾ ਆ ਤੇ ਤੁਸੀਂ ਸਾਨੂੰ ਦੱਸਿਓ, ਕੁਲਦੀਪ ਨੂੰ ਦੱਸਿਓ, ਇਹ ਇੱਥੇ ਮੋਹਤਬਰ ਬਣਾਇਆ ਹੋਇਆ ਬੰਦਾ ਆਪਾਂ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਇਹ ਸਾਨੂੰ ਦੱਸੇਗਾ, ਅਸੀਂ ਇੱਥੇ ਆਵਾਂਗੇ, ਸਾਡੇ ਨਾਲ ਪੁਲਿਸ ਮਹਿਕਮਾ ਆਏਗਾ, ਸਾਡਾ ਪ੍ਰਸ਼ਾਸਨ ਆਏਗਾ ਤੇ ਅਸੀਂ ਉਹਨਾਂ ਨੂੰ ਬੰਦਿਆਂ ਨੂੰ ਉੱਥੋਂ ਭਿਜਵਾਵਾਂਗੇ, ਠੀਕ ਹੈ ਜੀ। ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ। ਆਪਣਾ ਡਾਟਾ ਨਹੀਂ ਕਿਸੇ ਨੂੰ ਦੇਣਾ। ਇਹ ਹੱਥ ਜੋੜ ਕੇ ਸਾਨੂੰ ਤੁਹਾਨੂੰ ਬੇਨਤੀ ਹੈ, ਤੁਹਾਡਾ ਡਾਟਾ ਲਿਜਾ ਕੇ ਇਹਨਾਂ ਨੇ ਤੁਹਾਡੀਆਂ ਜਿਹੜੀਆਂ ਵੋਟਾਂ ਵੀ ਕੱਟਣੀਆਂ ਨੇ ਤੇ ਤੁਹਾਡਾ ਰਾਸ਼ਨ ਕਾਰਡ ਵੀ ਕਟਾਉਣੇ ਆ। ਬਸ ਇੰਨੀ ਬੇਨਤੀ ਹੈ, ਇਹ ਤੁਹਾਨੂੰ ਦੱਸਣਾ ਹੈ। ਧੰਨਵਾਦ ਜੀ ਸਾਰਿਆਂ ਦਾ।
ਹਾਂਜੀ। ਕਿਤੇ ਜ਼ਰੂਰਤ ਆ, ਤੁਸੀਂ ਉਹਦੇ ਕੋਲ ਚਲੇ ਜਾਓ, ਆਪਾਂ ਤਾਂ ਤੁਹਾਨੂੰ 50 ਨਹੀਂ ਦਿੰਦੇ, ਥੱਲੇ ਆਪਾਂ ਪਹਿਲੇ ਕੰਮ ਕਰਨਾ। ਜੇ ਕਿਤੇ ਕੰਮ ਅੜਦਾ ਹੈ ਤਾਂ ਆਪਾਂ ਉਹਨਾਂ ਕੋਲ ਜਾ ਸਕਦੇ।
ਕਰਕੇ ਇਕੱਠੇ ਹੋਏ ਆ ਕਿ ਭਾਜਪਾ ਸਰਕਾਰ ਦੀ ਜਿਹੜੀ
ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੇ ਹਰੀਪੁਰ ਇੱਥੇ ਆਏ ਆ ਕਿਉਂਕਿ ਜਿਹੜੀ ਭਾਜਪਾ ਸਰਕਾਰ ਆ, ਉਹ ਜਿਹੜਾ ਧੱਕੇਸ਼ਾਹੀ ਜਿਸ ਤਰ੍ਹਾਂ ਉਹਨਾਂ ਦਿੱਲੀ ਵਿੱਚ ਕੀਤੀ, ਉਹ ਉਹਨਾਂ ਦਾ ਜਿਹੜਾ ਏਜੰਡਾ ਹੈ, ਉਸੇ ਏਜੰਡੇ ਨੂੰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਮਤਲਬ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਏਜੰਡੇ ਤਹਿਤ ਇਹਨਾਂ ਨੇ ਲੱਖਾਂ ਹੀ ਵੋਟਾਂ ਕੱਟੀਆਂ ਆ ਤੇ ਉਹ ਪਿੰਡਾਂ ਦੇ ਵਿੱਚ ਆਉਂਦੇ ਆ, ਗਰੀਬ ਲੋਕਾਂ ਨੂੰ ਜਿਹੜੇ ਮਤਲਬ ਜ਼ਰੂਰਤਮੰਦ ਆ, ਉਹਨਾਂ ਨੂੰ ਕਹਿੰਦੇ ਤੁਹਾਡੀ ਅਸੀਂ ਕੋਈ ਹੈਲਪ ਕਰਾਂਗੇ। ਉਹਨਾਂ ਤੋਂ ਉਸ ਤਰੀਕੇ ਦੇ ਨਾਲ ਆਈਡੀਆਂ ਦੇ ਮਤਲਬ ਲੈ ਲੈਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਲੈ ਲੈਂਦੇ, ਡਾਟਾ ਚੋਰੀ ਕਰਦੇ ਆ। ਉਹਦੇ ਇਕੱਠਾ ਕਰਕੇ ਡਾਟਾ ਜਿਹੜਾ, ਉਹਦੇ ਆਧਾਰ ਤੇ ਇਹਨਾਂ ਨੇ ਲਗਭਗ 50,000 ਜਿਹੜੇ ਜਿਹਨਾਂ ਨੂੰ ਦਾਣਾ ਦਾਲ 50-50 ਹਜ਼ਾਰ ਪੰਜਾਬ ਦੇ ਵਿੱਚ ਲਗਭਗ ਇਹਨਾਂ ਨੇ ਪੰਜਾਬ ਦੇ ਵਿੱਚ ਕੈਂਸਲ ਕਰ ਦਿੱਤਾ ਜਿਹੜਾ ਮਤਲਬ ਜਿਨ੍ਹਾਂ ਨੂੰ ਦਾਣੇ ਮਿਲਦੇ ਆ। ਔਰ ਉਸਦੇ ਏਜੰਡੇ ਤਹਿਤ ਰੁਕੇ ਨਹੀਂ ਹੈਗੇ, ਉਹ ਪਿੰਡਾਂ ਦੇ ਵਿੱਚ ਜਾਂਦੇ ਆ ਹਜੇ ਵੀ, ਮਤਲਬ ਉਹ ਕੈਂਪ ਲਾਉਂਦੇ ਆ ਪਿੰਡਾਂ ਦੇ ਵਿੱਚ। ਜੇ ਕਿਤੇ ਆਉਣ ਤੇ ਆਪਾਂ ਪਹਿਲੀ ਗੱਲ ਤਾਂ ਉਹਨਾਂ ਦਾ ਕੈਂਪ ਨਹੀਂ ਲੱਗਣ ਦੇਣਾ। ਜੇ ਮਤਲਬ ਕੋਈ ਕਿਸੇ ਤਰੀਕੇ ਨਾਲ ਆਪਣਾ ਬੰਦਾ ਚੱਲ ਜਾਂਦਾ ਤੇ ਉਹਨਾਂ ਨੂੰ ਆਪਾਂ ਆਇਡੈਂਟੀਟੀ ਨਹੀਂ ਦੇਣੀ। ਉਹ ਆਇਡੈਂਟੀਟੀ ਆਪਣੀ ਚੋਰੀ ਕਰਕੇ ਬਾਅਦ ਦੇ ਵਿੱਚ ਵੋਟਾਂ ਵੀ ਕੱਟਦੇ ਆ ਉਹਦੇ ਤਹਿਤ, ਤੇ ਉਹਦੇ ਤਹਿਤ ਜਿਹੜੇ ਮਤਲਬ ਆਪਣੀ ਰਾਸ਼ਨ ਕਾਰਡ ਆ ਉਹ ਵੀ ਕੱਟ ਰਹੇ ਆ। ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਖੜੀ ਆ, ਪਰ ਆਪਾਂ ਨੂੰ ਪਿੰਡ ਦੇ ਸਹਿਯੋਗ ਦੀ ਲੋੜ ਆ। ਅਗਰ ਉਹ ਪਿੰਡ ਦੇ ਵਿੱਚ ਆਉਣ, ਆਪਾਂ ਵੜਨ ਨਹੀਂ ਦੇਣਾ ਤਾਂ ਕਿ ਆਪਣਾ ਨੁਕਸਾਨ ਨਾ ਹੋ ਸਕੇ। ਸੋ ਬਾਕੀ ਦੀ ਸੱਤੋਵਾਲ ਸਾਹਿਬ ਜੀ ਹੁਣੀ ਤੁਹਾਨੂੰ ਦੱਸਦੇ ਆ ਗੱਲਬਾਤ।
ਇਹਦੇ ਬਾਅਦ ਜਿੱਦਾਂ ਕਿ ਕੋਆਰਡੀਨੇਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਤੇ ਸਰਪੰਚ ਸਾਹਿਬ ਖੜੇ ਆ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਇੱਧਰ ਪਤਾ ਲੱਗਦਾ ਵੀ ਕਿਤੇ ਕੈਂਪ ਚੱਲਦਾ, ਭਾਜਪਾ ਵਾਲਿਆਂ ਨੇ ਕੈਂਪ ਲਾਇਆ ਆ, ਆਪਾਂ ਉਹ ਕੰਮ ਨਹੀਂ ਹੋਣ ਦੇਣਾ। ਸਰਪੰਚ ਸਾਹਿਬ ਨੂੰ ਦੱਸੋ, ਮੈਂ ਬਲਾਕ ਪ੍ਰਧਾਨ ਆ, ਮੇਰਾ ਨੰਬਰ 7333383867, ਠੀਕ ਹੈ ਜੀ। ਮੈਨੂੰ ਦੱਸ ਸਕਦੇ ਹੋ, ਕੋਆਰਡੀਨੇਟਰ ਸਾਹਿਬ ਨੂੰ ਦੱਸ ਸਕਦੇ ਹੋ, ਕਿਸੇ ਤਰ੍ਹਾਂ ਵੀ ਸਾਨੂੰ ਇਹ ਸੂਚਨਾ ਦਿਓ, ਅਸੀਂ ਉਹਨਾਂ ਨੂੰ ਆਣ ਕੇ ਰੋਕਾਂਗੇ ਤਾਂ ਕਿ ਕਿਸੇ ਗਰੀਬ ਦਾ ਜਿਹੜਾ ਆ ਰਾਸ਼ਨ ਕਾਰਡ ਨਾ ਕੱਟਿਆ ਜਾਵੇ, ਠੀਕ ਹੈ ਜੀ। ਤੇ ਇਹ ਆਪਾਂ ਜਿੰਨੇ ਵੀ ਆ ਜਿਹੜੇ ਆਪਾਂ ਲੋਕਾਂ ਦੇ ਦਰਜ ਕਰਾਉਣੇ ਆ, ਨਾ ਕਿ ਕਿਸੇ ਦੇ ਕਟਾਉਣੇ ਆ। ਧੰਨਵਾਦ ਜੀ ਸਰ।
ਜਿਸ ਤਰ੍ਹਾਂ ਉਹਨੇ ਦਿੱਲੀ ਵਿੱਚ ਕੀਤੀ, ਉਹ ਉਹਨਾਂ ਦਾ ਜਿਹੜਾ ਏਜੰਡਾ ਹੈ, ਉਸੇ ਏਜੰਡੇ ਨੂੰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਮਤਲਬ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਏਜੰਡੇ ਤਹਿਤ ਇਹਨਾਂ ਨੇ ਲੱਖਾਂ ਹੀ ਵੋਟਾਂ ਕੱਟੀਆਂ ਆ ਤੇ ਉਹ ਪਿੰਡਾਂ ਦੇ ਵਿੱਚ ਆਉਂਦੇ ਆ, ਗਰੀਬ ਲੋਕਾਂ ਨੂੰ ਜਿਹੜੇ ਮਤਲਬ ਜ਼ਰੂਰਤਮੰਦ ਆ, ਉਹਨਾਂ ਨੂੰ ਕਹਿੰਦੇ ਤੁਹਾਡੀ ਅਸੀਂ ਕੋਈ ਹੈਲਪ ਕਰਾਂਗੇ। ਉਹਨਾਂ ਤੋਂ ਉਸ ਤਰੀਕੇ ਦੇ ਨਾਲ ਆਈਡੀਆਂ ਦੇ ਮਤਲਬ ਲੈ ਲੈਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਲੈ ਲੈਂਦੇ, ਡਾਟਾ ਚੋਰੀ ਕਰਦੇ ਆ। ਉਹਦੇ ਇਕੱਠਾ ਕਰਕੇ ਡਾਟਾ ਜਿਹੜਾ, ਉਹਦੇ ਆਧਾਰ ਤੇ ਇਹਨਾਂ ਨੇ ਲਗਭਗ 50,000 ਜਿਹੜੇ ਜਿਹਨਾਂ ਨੂੰ ਦਾਣਾ ਦਾਲ 50-50 ਹਜ਼ਾਰ ਪੰਜਾਬ ਦੇ ਵਿੱਚ ਲਗਭਗ ਇਹਨਾਂ ਨੇ ਪੰਜਾਬ ਦੇ ਵਿੱਚ ਕੈਂਸਲ ਕਰ ਦਿੱਤਾ ਜਿਹੜਾ ਮਤਲਬ ਜਿਨ੍ਹਾਂ ਨੂੰ ਦਾਣੇ ਮਿਲਦੇ ਆ। ਔਰ ਉਹਦੇ ਏਜੰਡੇ ਤਹਿਤ ਰੁਕੇ ਨਹੀਂ ਹੈਗੇ, ਉਹ ਪਿੰਡਾਂ ਦੇ ਵਿੱਚ ਜਾਂਦੇ ਆ, ਹਜੇ ਵੀ ਮਤਲਬ ਉਹ ਕੈਂਪ ਲਾਉਂਦੇ ਆ ਪਿੰਡਾਂ ਦੇ ਵਿੱਚ। ਜੇ ਕਿਤੇ ਆਉਣ ਤੇ ਆਪਾਂ ਪਹਿਲੀ ਗੱਲ ਤਾਂ ਉਹਨਾਂ ਦਾ ਕੈਂਪ ਨਹੀਂ ਲੱਗਣ ਦੇਣਾ। ਜੇ ਮਤਲਬ ਕੋਈ ਕਿਸੇ ਤਰੀਕੇ ਨਾਲ ਆਪਣਾ ਬੰਦਾ ਚੱਲ ਜਾਂਦਾ ਤੇ ਉਹਨਾਂ ਨੂੰ ਆਪਾਂ ਆਇਡੈਂਟੀਟੀ ਨਹੀਂ ਦੇਣੀ। ਉਹ ਆਇਡੈਂਟੀਟੀ ਆਪਣੀ ਚੋਰੀ ਕਰਕੇ ਬਾਅਦ ਦੇ ਵਿੱਚ ਵੋਟਾਂ ਵੀ ਕੱਟਦੇ ਆ ਉਹਦੇ ਤਹਿਤ, ਤੇ ਉਹਦੇ ਤਹਿਤ ਜਿਹੜੇ ਮਤਲਬ ਆਪਣੀ ਰਾਸ਼ਨ ਕਾਰਡ ਆ ਉਹ ਵੀ ਕੱਟ ਰਹੇ ਆ। ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਖੜੀ ਆ, ਪਰ ਆਪਾਂ ਨੂੰ ਪਿੰਡ ਪਿੰਡ ਦੇ ਸਹਿਯੋਗ ਦੀ ਲੋੜ ਆ। ਅਗਰ ਉਹ ਪਿੰਡ ਦੇ ਵਿੱਚ ਆਉਣ, ਆਪਾਂ ਵੜਨ ਨਹੀਂ ਦੇਣਾ ਤਾਂ ਕਿ ਆਪਣਾ ਨੁਕਸਾਨ ਨਾ ਹੋ ਸਕੇ। ਸੋ ਬਾਕੀ ਦੀ ਸੱਤੋਵਾਲ ਸਾਹਿਬ ਜੀ ਹੁਣੀ ਤੁਹਾਨੂੰ ਦੱਸਦੇ ਆ ਗੱਲਬਾਤ।
ਇਹਦੇ ਵਾਸਤੇ ਜਿੱਦਾਂ ਕਿ ਕੋਆਰਡੀਨੇਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਆ, ਇਹ ਆਹ ਸਰਪੰਚ ਸਾਹਿਬ ਖੜੇ ਆ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਇੱਧਰ ਪਤਾ ਲੱਗਦਾ ਵੀ ਕਿਤੇ ਕੈਂਪ ਚੱਲਦਾ, ਭਾਜਪਾ ਵਾਲਿਆਂ ਨੇ ਕੈਂਪ ਲਾਇਆ ਆ, ਆਪਾਂ ਉਹ ਕੰਮ ਨਹੀਂ ਹੋਣ ਦੇਣਾ। ਸਰਪੰਚ ਸਾਹਿਬ ਨੂੰ ਦੱਸੋ, ਮੈਂ ਬਲਾਕ ਪ੍ਰਧਾਨ ਆ, ਮੇਰਾ ਨੰਬਰ 7333383867, ਠੀਕ ਹੈ ਜੀ। ਮੈਨੂੰ ਦੱਸ ਸਕਦੇ ਹੋ, ਕੋਆਰਡੀਨੇਟਰ ਸਾਹਿਬ ਨੂੰ ਦੱਸ ਸਕਦੇ ਹੋ, ਕਿਸੇ ਤਰ੍ਹਾਂ ਵੀ ਸਾਨੂੰ ਇਹ ਸੂਚਨਾ ਦਿਓ, ਅਸੀਂ ਉਹਨਾਂ ਨੂੰ ਆਣ ਕੇ ਰੋਕਾਂਗੇ ਤਾਂ ਕਿ ਕਿਸੇ ਗਰੀਬ ਦਾ ਜਿਹੜਾ ਆ ਰਾਸ਼ਨ ਕਾਰਡ ਨਾ ਕੱਟਿਆ ਜਾਵੇ, ਠੀਕ ਹੈ ਜੀ। ਤੇ ਇਹ ਆਪਾਂ ਜਿੰਨੇ ਵੀ ਆ ਜਿਹੜੇ ਆਪਾਂ ਲੋਕਾਂ ਦੇ ਦਰਜ ਕਰਾਉਣੇ ਆ, ਨਾ ਕਿ ਕਿਸੇ ਦੇ ਕਟਾਉਣੇ ਆ। ਧੰਨਵਾਦ ਜੀ ਸਾਰਿਆਂ ਨੂੰ।
ਬੋਲੇ ਸੋ ਨਿਹਾਲ। ਜਿਸ ਤਰ੍ਹਾਂ ਉਹਨੇ ਦਿੱਲੀ ਵਿੱਚ ਕੀਤੀ, ਉਹ ਉਹਨਾਂ ਦਾ ਜਿਹੜਾ ਏਜੰਡਾ ਹੈ, ਉਸੇ ਏਜੰਡੇ ਨੂੰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਮਤਲਬ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਏਜੰਡੇ ਤਹਿਤ ਇਹਨਾਂ ਨੇ ਲੱਖਾਂ ਹੀ ਵੋਟਾਂ ਕੱਟੀਆਂ ਆ ਤੇ ਉਹ ਪਿੰਡਾਂ ਦੇ ਵਿੱਚ ਆਉਂਦੇ ਆ, ਗਰੀਬ ਲੋਕਾਂ ਨੂੰ ਜਿਹੜੇ ਮਤਲਬ ਜ਼ਰੂਰਤਮੰਦ ਆ, ਉਹਨਾਂ ਨੂੰ ਕਹਿੰਦੇ ਤੁਹਾਡੀ ਅਸੀਂ ਕੋਈ ਹੈਲਪ ਕਰਾਂਗੇ। ਉਹਨਾਂ ਤੋਂ ਉਸ ਤਰੀਕੇ ਦੇ ਨਾਲ ਆਈਡੀਆਂ ਦੇ ਮਤਲਬ ਲੈ ਲੈਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਲੈ ਲੈਂਦੇ, ਡਾਟਾ ਚੋਰੀ ਕਰਦੇ ਆ। ਉਹਦੇ ਇਕੱਠਾ ਕਰਕੇ ਡਾਟਾ ਜਿਹੜਾ, ਉਹਦੇ ਆਧਾਰ ਤੇ ਇਹਨਾਂ ਨੇ ਲਗਭਗ 50,000 ਜਿਹੜੇ ਜਿਹਨਾਂ ਨੂੰ ਦਾਣਾ, 50-50 ਹਜ਼ਾਰ ਪੰਜਾਬ ਦੇ ਵਿੱਚ ਲਗਭਗ ਇਹਨਾਂ ਨੇ ਪੰਜਾਬ ਦੇ ਵਿੱਚ ਕੈਂਸਲ ਕਰ ਦਿੱਤਾ ਜਿਹੜਾ ਮਤਲਬ ਜਿਨ੍ਹਾਂ ਨੂੰ ਦਾਣੇ ਮਿਲਦੇ ਆ। ਔਰ ਉਹਦੇ ਏਜੰਡੇ ਤਹਿਤ ਰੁਕੇ ਨਹੀਂ ਹੈਗੇ, ਉਹ ਪਿੰਡਾਂ ਦੇ ਵਿੱਚ ਜਾਂਦੇ ਆ, ਹਜੇ ਵੀ ਮਤਲਬ ਉਹ ਕੈਂਪ ਲਾਉਂਦੇ ਆ ਪਿੰਡਾਂ ਦੇ ਵਿੱਚ। ਜੇ ਕਿਤੇ ਆਉਣ ਤੇ ਆਪਾਂ ਪਹਿਲੀ ਗੱਲ ਤਾਂ ਉਹਨਾਂ ਦਾ ਕੈਂਪ ਨਹੀਂ ਲੱਗਣ ਦੇਣਾ। ਜੇ ਮਤਲਬ ਕੋਈ ਕਿਸੇ ਤਰੀਕੇ ਨਾਲ ਆਪਣਾ ਬੰਦਾ ਚੱਲ ਜਾਂਦਾ ਤੇ ਉਹਨਾਂ ਨੂੰ ਆਪਾਂ ਆਇਡੈਂਟੀਟੀ ਨਹੀਂ ਦੇਣੀ। ਉਹ ਆਇਡੈਂਟੀਟੀ ਆਪਣੀ ਚੋਰੀ ਕਰਕੇ ਬਾਅਦ ਦੇ ਵਿੱਚ ਵੋਟਾਂ ਵੀ ਕੱਟਦੇ ਆ ਉਹਦੇ ਤਹਿਤ, ਤੇ ਉਹਦੇ ਤਹਿਤ ਜਿਹੜੇ ਮਤਲਬ ਆਪਣੀ ਰਾਸ਼ਨ ਕਾਰਡ ਆ ਉਹ ਵੀ ਕੱਟ ਰਹੇ ਆ। ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਖੜੀ ਆ, ਪਰ ਆਪਾਂ ਨੂੰ ਪਿੰਡ ਪਿੰਡ ਦੇ ਸਹਿਯੋਗ ਦੀ ਲੋੜ ਆ। ਅਗਰ ਉਹ ਪਿੰਡ ਦੇ ਵਿੱਚ ਆਉਣ, ਆਪਾਂ ਵੜਨ ਨਹੀਂ ਦੇਣਾ ਤਾਂ ਕਿ ਆਪਣਾ ਨੁਕਸਾਨ ਨਾ ਹੋ ਸਕੇ। ਸੋ ਬਾਕੀ ਦੀ ਸੱਤੋਵਾਲ ਸਾਹਿਬ ਜੀ ਹੁਣੀ ਤੁਹਾਨੂੰ ਦੱਸਦੇ ਆ ਗੱਲਬਾਤ।
ਇਹਦੇ ਵਾਸਤੇ ਜਿੱਦਾਂ ਕਿ ਕੋਆਰਡੀਨੇਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਆ, ਇਹ ਆਹ ਸਰਪੰਚ ਸਾਹਿਬ ਖੜੇ ਆ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਇੱਧਰ ਪਤਾ ਲੱਗਦਾ ਵੀ ਕਿਤੇ ਕੈਂਪ ਚੱਲਦਾ, ਭਾਜਪਾ ਵਾਲਿਆਂ ਨੇ ਕੈਂਪ ਲਾਇਆ ਆ, ਆਪਾਂ ਉਹ ਕੰਮ ਨਹੀਂ ਹੋਣ ਦੇਣਾ। ਸਰਪੰਚ ਸਾਹਿਬ ਨੂੰ ਦੱਸੋ, ਮੈਂ ਬਲਾਕ ਪ੍ਰਧਾਨ ਆ, ਮੇਰਾ ਨੰਬਰ 7333383867, ਠੀਕ ਹੈ ਜੀ। ਮੈਨੂੰ ਦੱਸ ਸਕਦੇ ਹੋ, ਕੋਆਰਡੀਨੇਟਰ ਸਾਹਿਬ ਨੂੰ ਦੱਸ ਸਕਦੇ ਹੋ, ਕਿਸੇ ਤਰ੍ਹਾਂ ਵੀ ਸਾਨੂੰ ਇਹ ਸੂਚਨਾ ਦਿਓ, ਅਸੀਂ ਉਹਨਾਂ ਨੂੰ ਆਣ ਕੇ ਰੋਕਾਂਗੇ ਤਾਂ ਕਿ ਕਿਸੇ ਗਰੀਬ ਦਾ ਜਿਹੜਾ ਆ ਰਾਸ਼ਨ ਕਾਰਡ ਨਾ ਕੱਟਿਆ ਜਾਵੇ, ਠੀਕ ਹੈ ਜੀ। ਤੇ ਇਹ ਆਪਾਂ ਜਿੰਨੇ ਵੀ ਆ ਜਿਹੜੇ ਆਪਾਂ ਲੋਕਾਂ ਦੇ ਦਰਜ ਕਰਾਉਣੇ ਆ, ਨਾ ਕਿ ਕਿਸੇ ਦੇ ਕਟਾਉਣੇ ਆ। ਧੰਨਵਾਦ ਜੀ ਸਾਰਿਆਂ ਨੂੰ।
ਬੋਲੇ ਸੋ ਨਿਹਾਲ।